ਉਮੀਦ ਕਰਦੇ ਹਾਂ ਦੋਸਤੋ ਸਭ ਠੀਕ ਠਾਕ ਹੋਵੋਗੇ। ਮੈਂ ਡਾਕਟਰ ਪਰਮੇਲ ਤੇ ਤੁਹਾਡਾ ਸਵਾਗਤ ਹੈ ਚੈਨਲ ਪੰਜਾਬੀ ਵੈਟ ਵਿੱਚ। ਦੋਸਤੋ, ਅੱਜ ਆਪਾਂ ਇੱਕ ਜਿਹੜੀ ਪ੍ਰੋਬਲਮ ਬਾਰੇ ਗੱਲਬਾਤ ਕਰਾਂਗੇ, ਉਹ ਬੱਕਰੀਆਂ ਤੇ ਕੁੱਤਿਆਂ ਦੇ ਵਿੱਚ ਆਮ ਹੋ ਜਾਂਦੀ ਹੈ ਤੇ ਤੁਹਾਨੂੰ ਦਿਖਾਉਂਦੇ ਆ ਜਿਹੜੀ ਪ੍ਰੋਬਲਮ ਹੈ। ਦੋਸਤੋ, ਤੁਸੀਂ ਇਹ ਦੇਖ ਸਕਦੇ ਹੋ, ਇਹ ਗੋਟ ਦੇ ਵਿੱਚ ਹੀਮਾਟੋਮਾ ਹੋਇਆ ਹੋਇਆ। ਇਹਨੂੰ ਈਅਰ ਹੀਮਾਟੋਮਾ ਕਹਿੰਦੇ ਆ। ਤੁਸੀਂ ਦੇਖ ਸਕਦੇ ਹੋ ਵੀ ਕੰਨ ਦੇ ਵਿੱਚ ਜਿਹੜੀ ਸਵੈਲਿੰਗ ਹੋਈ ਵੀ ਆ। ਇਹ ਸਕਿਨ ਤੇ ਕਾਰਟੀਲੇਜ ਦੇ ਵਿੱਚ ਨਾ ਬਲੱਡ ਇਕੱਠਾ ਹੋ ਜਾਂਦਾ। ਜਿਹੜੀਆਂ ਬਰੀਕ ਨਾੜਾਂ ਹੁੰਦੀਆਂ, ਉਹ ਚੋਂ ਬਲੱਡ ਉਹਨਾਂ ਰਪਚਰ ਹੋਣ ਨਾਲ ਨਾ ਬਲੱਡ ਆ ਜਿਹੜਾ ਸਕਿਨ ਤੇ ਕਾਰਟੀਲੇਜ ਦੇ ਵਿੱਚ ਇਕੱਠਾ ਹੋ ਜਾਂਦਾ। ਇਹਦੇ ਜਿਹੜੇ ਕਾਰਨ ਆ ਦੋਸਤੋ, ਉਹਦੇ ਵਿੱਚ ਜਿੱਦਾਂ ਜੇ ਬੱਕਰੀ ਦੇ ਚਿੱਚੜ ਲੱਗੇ ਹੋਏ ਆ ਜਾਂ ਉਹਦੇ ਮਾਈਟਸ ਹੁੰਦੀਆਂ, ਜਿਨ੍ਹਾਂ ਨੂੰ ਆਪਾਂ ਈਅਰ ਮਾਈਟਸ ਕਹਿ ਦਿੰਦੇ ਆ, ਉਹਦੇ ਨਾਲ ਵੀ ਜਦੋਂ ਕੰਨ ਝੜਕਾਉਂਦੀ ਹੈ ਬੱਕਰੀ ਤੇ ਜਿਹੜਾ ਉਹਦੇ ਨਾਲ ਜਿਹੜੀਆਂ ਬਰੀਕ ਨਾੜਾਂ ਉਹ ਰਪਚਰ ਹੋ ਜਾਂਦੀਆਂ ਤੇ ਬਲੱਡ ਆ ਜਿਹੜਾ ਉਹ ਕੰਨ ਦੇ ਵਿੱਚ ਇਕੱਠਾ ਹੋ ਜਾਂਦਾ। ਇਸ ਤੋਂ ਬਿਨਾਂ ਜੇ ਕਿਸੇ ਵੀ ਪ੍ਰਕਾਰ ਦੀ ਇੰਜਰੀ, ਸੱਟ ਲੱਗਦੀ ਹੈ ਜਾਂ ਜ਼ੋਰ ਨਾਲ ਕੰਨ ਝੜਕਾਉਂਦੀ ਹੈ ਬੱਕਰੀ, ਤਾਂ ਉਹਦੇ ਨਾਲ ਵੀ ਜਿਹੜੀ ਇਹ ਪ੍ਰੋਬਲਮ ਹੋ ਜਾਂਦੀ ਹੈ। ਇਸ ਦੇ ਨਾਲ ਨਾਲ ਜੇਕਰ ਈਅਰ ਇਨਫੈਕਸ਼ਨ, ਕੋਈ ਬੈਕਟੀਰੀਅਲ ਜਾਂ ਫੰਗਸ, ਕੋਈ ਕੰਨ ਦੇ ਵਿੱਚ ਇਨਫੈਕਸ਼ਨ ਹੋਈ ਵੀ ਹੈ, ਉਹਦੇ ਨਾਲ ਵੀ ਜਦੋਂ ਬੱਕਰੀ ਕੰਨ ਝੜਕਾਉਂਦੀ ਹੈ ਤਾਂ ਜਿਹੜੀ ਹੈ ਇਹ ਬਲੱਡ ਆ ਜਿਹੜਾ ਇਕੱਠਾ ਹੋ ਜਾਂਦਾ ਕੰਨ ਦੇ ਵਿੱਚ। ਆਪਾਂ ਦੇਖ ਸਕਦੇ ਹਾਂ ਵੀ ਦੂਜਾ ਜਿਹੜਾ ਕੰਨ ਹੈ ਬਿਲਕੁਲ ਨਾਰਮਲ ਹੈ ਤੇ ਇਹਦੇ ਵਿੱਚ ਕੋਈ ਇਦਾਂ ਦੀ ਪ੍ਰੋਬਲਮ ਨਹੀਂ ਹੈਗੀ। ਇਹਨਾਂ ਨੂੰ ਆਦਤ ਹੁੰਦੀ ਹੈ, ਜੇਕਰ ਇਰੀਟੇਸ਼ਨ ਫੀਲ ਕਰਦੀਆਂ ਤਾਂ ਕੰਨ ਜ਼ੋਰ ਨਾਲ ਝੜਕਾਉਂਦੀਆਂ, ਜਿਹਦੇ ਨਾਲ ਇਹ ਪ੍ਰੋਬਲਮ ਹੋ ਜਾਂਦੀ ਹੈ। ਹੁਣ ਇਹਦੇ ਲੱਛਣ ਕੀ ਹੈ ਦੋਸਤੋ? ਲੱਛਣਾਂ ਦੇ ਵਿੱਚ ਆਪਾਂ ਦੇਖ ਸਕਦੇ ਹਾਂ ਵੀ ਸਭ ਤੋਂ ਪਹਿਲਾਂ ਤੇ ਜੇ ਇਦਾਂ ਦੀ ਸਵੈਲਿੰਗ ਹੁੰਦੀ ਹੈ, ਦਿਸਦੀ ਹੈ ਆਪਾਂ ਨੂੰ, ਤਾਂ ਆਪਾਂ ਸਮਝਾਂਗੇ ਕਿ ਉਹ ਈਅਰ ਹੀਮਾਟੋਮਾ ਹੋਇਆ ਹੋਇਆ। ਇਹ ਇਨੀਸ਼ੀਅਲ ਸਟੇਜ ਦੇ ਵਿੱਚ, ਸ਼ੁਰੂ ਦੇ ਵਿੱਚ ਇਹ ਗਰਮ ਹੁੰਦਾ ਤੇ ਹਿਸਟਰੀ ਹੈ ਜਿਹੜੀ ਬੱਕਰੀ ਦੇ ਵਿੱਚ ਚਿੱਚੜ ਲੱਗੇ ਹੋ ਸਕਦੇ ਆ, ਮਾਈਟਸ ਹੋ ਸਕਦੀਆਂ, ਜੂਆਂ ਹੋ ਸਕਦੀਆਂ, ਜਿਹਦੇ ਕਰਕੇ ਇਹ ਪ੍ਰੋਬਲਮ ਹੋ ਜਾਂਦੀ ਹੈ। ਹੁਣ ਆਪਾਂ ਜੇ ਬਚਾਅ ਦੀ ਗੱਲ ਕਰੀਏ ਇਹਦੇ ਵਿੱਚ ਤਾਂ ਦੋਸਤੋ, ਜੇਕਰ ਚਿੱਚੜ ਜਾਂ ਕੋਈ ਇਨਫੈਕਸ਼ਨ ਕੰਨ ਦੇ ਵਿੱਚ ਹੈ ਤਾਂ ਆਪਾਂ ਨੂੰ ਉਹਦਾ ਟਰੀਟਮੈਂਟ ਕਰਾਉਣਾ ਚਾਹੀਦਾ ਛੇਤੀ, ਤਾਂ ਜੋ ਬਾਅਦ ਦੇ ਵਿੱਚ ਜਿਹੜੀ ਹੈ ਪ੍ਰੋਬਲਮ ਇਹਦੇ ਵਿੱਚ ਬੱਕਰੀ ਦੇ ਵਿੱਚ ਨਾ ਹੋ ਸਕੇ। ਸੋ ਜੇਕਰ ਆਪਾਂ ਜੇ ਥੋੜੀ ਪ੍ਰੋਬਲਮ ਹੈ ਇਹਦੇ ਵਿੱਚ ਤਾਂ ਉਹਦਾ ਇਲਾਜ ਹੈ ਜਿਹੜਾ ਬਿਨਾਂ ਸਰਜੀਕਲ ਵੀ ਹੋ ਸਕਦਾ, ਪਰ ਇਹਦਾ ਬਹੁਤ ਜ਼ਿਆਦਾ ਹੋਇਆ ਪਿਆ ਤਾਂ ਇਹਨੂੰ ਆਪਾਂ ਨੂੰ ਸਰਜੀਕਲ ਤਰੀਕੇ ਨਾਲ ਕਿਉਰ ਕਰਨਾ ਪੈਣਾ।